ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਪਾਵਨ ਸਰੂਪ ਸਾਹਿਬ
ਅਰਜਨ ਕਾਇਆ ਪਲਟ ਗਏ, ਅਰਜਨ ਕਾਇਆ ਪਲਟ ਗਏ। ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ। ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ ਸਵਾਰੀ।
ਓ ਸਿੱਖੀ ਸਿੱਖ ਸਿੱਖਾਂ ਦੇ ਜੋ ਵੀ ਕਾਲੇ ਲੜਕਣ ਵੈਰੀ ਨੂੰ, ਪਾਣੀ ਪਾਣਾ ਗੋਲ ਦਮਾਲੇ, ਕਾਲੇ ਲੜਕਣ ਵੈਰੀ ਨੂੰ, ਪਾਣੀ ਪਾਣਾ ਗੋਲ ਦਮਾਲੇ। ਕਿੱਦਾਂ ਕਿੱਦਾਂ ਕੱਲਾ ਕੱਲਾ 1.25 ਲੱਖ ਨਾਲ ਲੜਦਾ ਏ, ਕਿੱਦਾਂ ਕੋਈ ਸਿਰ ਲੱਥੀ।
ਹਾਥੀ ਦੇ ਪਾੜੇ ਰੜਕਣ ਵੈਰੀ ਨੂੰ, ਪਾਣੀ ਪਾਣਾ ਗੋਲ ਦਮਾਲੇ, ਪਾੜੇ ਰੜਕਣ ਵੈਰੀ ਨੂੰ, ਪਾਣੀ ਪਾਣਾ ਗੋਲ ਦਮਾਲੇ।
ਓ ਮੇਰਾ ਸੱਕਾ ਡੋਲਾ ਫੜਕਦਾ, ਸੁਣ ਵੀਰ ਅਕਾਲੀ। ਓ ਮੇਰਾ ਸੱਕਾ ਡੋਲਾ ਫੜਕਦਾ, ਸੁਣ ਵੀਰ ਅਕਾਲੀ। ਓ ਜੇ ਮੈਂ ਰਣ ਭੂਮੀ ਵਿੱਚ ਆ ਗਿਆ, ਓ ਰਨ ਕਰ ਦੂੰ ਖਾਲੀ। ਓ ਜਿਹੜੇ ਲੋਕ ਫੋਕੀਆਂ ਫੜਾਂ ਮਾਰਦੇ ਨੇ, ਓ ਜਿਹੜੇ ਲੋਕ ਫੋਕੀਆਂ ਫੜਾਂ ਮਾਰਦੇ ਨੇ, ਅੱਜ ਆਉਣ ਸਾਹਮਣੇ, ਸਿੰਘ ਖੜੇ ਲਲਕਾਰਦੇ ਨੇ।
ਇਹ ਮੁੱਕਿਆ ਨਾ ਮੁੱਕਣਾ ਏ, ਜੋ ਨੀਲੇ ਦੇ ਪਹਾੜ ਚ ਸਿੰਮਿਆ, ਇਹ ਦਰਿਆ ਨਾ ਸੁੱਕਣਾ ਏ, ਜੋ ਨੀਲੇ ਦੇ ਪਹਾੜ ਚ ਸਿੰਮਿਆ। ਤੇਗਾਂ ਤੇਗਾਂ ਤੇ ਖੰਡੇ ਦੋ ਧਾਰੇ ਰੜਕਣ ਵੈਰੀ ਨੂੰ, ਪਾਣੀ ਪਾਣਾ ਗੋਲ ਦਮਾਲੇ, ਧਾਰੇ ਰੜਕਣ ਵੈਰੀ ਨੂੰ, ਪਾਣੀ ਪਾਣਾ ਗੋਲ ਦਮਾਲੇ। ਹੋ ਪਹਿਲਾਂ ਵੀ ਰਣਜੀਤ ਨਗਾਰੇ ਵਿੱਚ ਪਹਾੜਾਂ 'ਚ ਡੇਰੇ। ਪਹਿਲਾਂ ਵੀ ਰਣਜੀਤ ਨਗਾਰੇ ਵਿੱਚ ਪਹਾੜਾਂ ਵਿੱਚ।
ਵਾਹਿਗੁਰੂ। ਪਾਸੇ ਕਿਰਪਾਨ, ਖੰਡਾ, ਖੜਗ, ਤੁਮਨ ਤਲਵਾਰ ਤੀਰ, ਸਹਿਤ ਸਰੋਹੀ ਸੈਤੀ ਯੇ ਹਮਾਰੇ ਬੀਰ। ਤੀਰ ਤੂੰ ਹੀ, ਸੈਤੀ ਤੂੰ ਹੀ, ਤੂੰ ਹੀ ਤਲਵਾਰ ਤਲਵਾਰ, ਨਾਮ ਧਿਆਰੋ ਜੋ ਜਪੈ ਪੈ ਸਿੱਧ ਪਵਾਰ।
ਯਾਦ ਹੀ ਨਹੀਂ ਤੇ ਸੰਗ ਜੀ ਮੈਂ ਟਰੈਕਟਰ ਡੋਬਿਆ। ਜਿੱਦਾਂ ਭੁੱਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸੁਪੁੱਤਰ ਨੂੰ ਵਿਆਹੁਣ ਵਾਸਤੇ ਰਾਤ ਦਾ ਸਟੇ ਇਸ ਧਰਤੀ ਸੁਲਤਾਨਪੁਰ ਲੋਧੀ ਦੇ ਕੀਤਾ ਔਰ ਅੰਮ੍ਰਿਤ ਵੇਲੇ ਇੱਥੋਂ ਸਿਹਰਾ ਬੰਦੀ ਕਰਕੇ ਮਾਤਾ ਦਮੋਦਰੀ ਡੱਲਾ ਸਾਹਿਬ ਨੂੰ ਰਵਾਨਾ ਹੋਏ। ਅੱਜ ਉਸੇ ਹੀ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਵਿਆਹ ਪੁਰਬ ਦੀ ਤਿਆਰੀ ਹੋ ਚੁੱਕੀ ਹੈ ਔਰ ਬਰਾਤ ਦੇ ਰੂਪ ਵਿੱਚ ਨਗਰ ਕੀਰਤਨ ਲੈ ਕੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਡੱਲਾ ਸਾਹਿਬ। ਮਾਤਾ ਦਮੋਦਰੀ ਜੀ ਦੇ ਨਾਲ ਅੱਜ ਵਿਆਹ ਪੁਰਬ ਦੇ ਉੱਥੇ ਰਸਮਾਂ ਹੋਣੀਆਂ ਹਨ। ਅੱਜ ਦੇ ਇਸ ਵਿਆਹ ਪੁਰਬ ਦੀਆਂ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਮੈਨੇਜਰ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਦੀ ਅਗਵਾਈ 'ਚ, ਜਿਹੜੇ ਆਪ ਇਸ ਗੱਲ ਦੀ ਨਿਗਰਾਨੀ ਕਰ ਰਹੇ ਨੇ, ਬਹੁਤ ਸੁਚੱਜੇ ਢੰਗ ਨਾਲ ਇੱਥੋਂ ਵਿਆਹ ਪੁਰਬ ਦੀਆਂ ਤਿਆਰੀਆਂ ਕੀਤੀਆਂ ਗਈਆਂ ਔਰ ਅੱਜ
ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਗੁਰਪੁਰਬ ਹੈ। ਇਸ ਅਸਥਾਨ ਤੋਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ 9 ਸਾਲ ਦੀ ਉਹਨਾਂ ਦੀ ਅਵਸਥਾ ਸੀ, ਇਸ ਥਾਂ ਤੋਂ ਸਿਹਰੇ ਲਾ ਕੇ ਤੇ ਗੁਰਦੁਆਰਾ ਬਾਉਲੀ ਸਾਹਿਬ ਡੱਲਾ ਜਿੱਥੇ ਹੈ, ਉੱਥੇ ਬਰਾਤ ਗਈ ਤੇ ਉੱਥੇ ਸਤਿਗੁਰੂ ਜੀ ਦੇ ਆਨੰਦ ਕਾਰਜ ਹੋਏ। ਉਸ ਰਸਮ ਨੂੰ, ਉਸ ਯਾਦ ਨੂੰ ਤਾਜ਼ਾ ਕਰਦਿਆਂ ਅੱਜ ਪੰਜਾਂ ਪਿਆਰਿਆਂ ਦੀ ਅਗਵਾਈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਮਹਾਨ ਨਗਰ ਕੀਰਤਨ ਜਿਹੜਾ ਹੈ, ਗੁਰਦੁਆਰਾ ਸੇਹਰਾ ਸਾਹਿਬ ਤੋਂ ਆਰੰਭ ਹੋਣ ਜਾ ਰਿਹਾ ਹੈ, ਜਿਹੜਾ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਬਾਉਲੀ ਸਾਹਿਬ ਡੱਲਾ ਵਿਖੇ ਜਾ ਕੇ ਸੰਪੰਨ ਹੋਵੇਗਾ। ਮੈਂ ਸਰਬੱਤ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਵਿਆਹ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਜੋ ਪਿਛਲੇ ਸਾਲ ਤੋਂ ਇਹ ਮਹਾਨ ਨਗਰ ਕੀਰਤਨ ਆਰੰਭ ਕੀਤੇ ਗਏ ਨੇ, ਜੋ ਲੰਮੇ ਸਮੇਂ ਤੋਂ ਬਾਅਦ ਇਹ ਯੋਜਨਾ ਚੱਲ ਰਹੀ ਸੀ, ਪਿਛਲੇ ਸਾਲ ਤੋਂ ਆਰੰਭਤਾ ਹੋਈ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜੋ 9 ਸਾਲ ਦੀ ਉਮਰ ਦੇ ਵਿੱਚ ਪਹਿਲੀ ਉਹਨਾਂ ਦੀ ਸ਼ਾਦੀ ਬਾਬਾ ਨਾਰਾਇਣ ਦਾਸ ਜੀ ਦੀ ਸੁਪੁੱਤਰੀ ਮਾਤਾ ਦਮੋਦਰੀ ਜੀ ਦੇ ਨਾਲ ਹੋਈ। ਤੋ ਇੱਥੇ ਆ ਕਰਕੇ ਜਿਹੜਾ ਅਖੀਰਲਾ ਪੜਾਅ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਆ ਕੇ ਕੀਤਾ ਸੀ। ਤੋ ਇੱਥੋਂ ਹੀ ਸਤਿਗੁਰੂ ਪਾਤਸ਼ਾਹ ਜੀ ਦੀ ਬਰਾਤ ਦੀ ਤਿਆਰੀ ਕਰਕੇ ਜਿਵੇਂ ਗੁਰਦੁਆਰਾ ਬਾਉਲੀ ਸਾਹਿਬ ਡੱਲਾ ਸਾਹਿਬ ਵਿਖੇ ਪਹੁੰਚੀ, ਤੋ ਇਸੇ ਤਰ੍ਹਾਂ ਹੀ ਉਸ ਉਸ ਪਰੰਪਰਾ ਦੇ ਅਨੁਸਾਰ ਹੀ ਸਾਰੀ ਸੰਗਤ ਨੇ, ਇਹ ਸਾਰੀ ਸੰਗਤ ਸਮੂਹ ਜਥੇਬੰਦੀਆਂ ਦੇ ਯਤਨਾਂ ਦੇ ਸਦਕਾ ਇਹ ਨਗਰ ਕੀਰਤਨ ਆਰੰਭ ਕੀਤੇ ਗਏ ਨੇ। ਇੱਥੋਂ ਆਰੰਭ ਹੋ ਕਰਕੇ ਨਗਰ ਕੀਰਤਨ ਉਹ ਵੱਖ-ਵੱਖ ਪੜਾਵਾਂ ਤੋਂ ਹੁੰਦਿਆਂ ਹੋਇਆਂ ਗੁਰਦੁਆਰਾ ਬਾਉਲੀ ਸਾਹਿਬ ਡੱਲਾ, ਭਾਈ ਲਾਲੋ ਜੀ ਪ੍ਰਕਾਸ਼ ਸਥਾਨ ਅਤੇ ਗੁਰਦੁਆਰਾ ਮਾਤਾ ਦਮੋਦਰੀ ਜੀ ਸਥਾਨਾਂ ਤੇ ਪਹੁੰਚਣਾ ਹੈ। ਸੱਚੇ ਪਾਤਸ਼ਾਹ ਜੀ ਦੀਆਂ ਇਹ ਮਹਾਨ ਜਿਹੜੀਆਂ ਖੁਸ਼ੀਆਂ ਨੇ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆਂ ਜੋ ਸਾਰੀ ਸੰਗਤ ਦੇ ਵਿੱਚ ਮਹਾਨ ਭਾਰੀ ਉਤਸ਼ਾਹ ਹੈ, ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਹੈ ਜੀ। ਤੋ ਇਹ ਸਤਿਗੁਰਾਂ ਦੇ 420 ਸਾਲਾ ਜਿਹੜਾ ਵਿਆਹ ਪੁਰਬ ਹੈ, ਤੋ ਉਹਦੀ ਯਾਦ ਵਿੱਚ ਇਹ ਨਗਰ ਕੀਰਤਨ ਜਿਹੜੇ ਆਰੰਭ ਹੋਏ ਹਨ ਜੀ।